ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਾਲ ਉਸਤਤ ਬਾਣੀ ਦੀ ਸੰਥਿਆ ਆਪਾਂ ਕਰ ਰਹੇ ਹਾਂ ਤੇ ਅਗਲਾ ਪਾਠ ਸ਼ੁਰੂ ਹੋਣ ਜਾ ਰਿਹਾ। ਤੁਵੈ ਪ੍ਰਸਾਦ ਕਬਿਤ। ਕਤਹੂੰ ਸੁਚੇਤ ਹੋਏ ਕੈ, ਜਿੱਥੇ ਇਹ ਕੌਮਾਂ ਤੁਸੀਂ ਵੇਖ ਰਹੇ ਹੋ ਲੱਗੀਆਂ, ਇੱਥੇ ਵਿਸਰਾਮ ਨੇ ਸਾਰੇ। ਕਤਹੂੰ ਸੁਚੇਤ ਹੋਏ ਕੈ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੈ ਸੋਵਤ ਅਚੇਤ ਹੋ। ਕਤਹੂੰ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੈ ਮੰਗਿਓ ਧਨ ਦੇਤ ਹੋ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ। ਕਹੂੰ ਵੇਦ ਰੀਤ, ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰ ਗੁਣ ਸਮੇਤ ਹੋ। ਕਹੂੰ ਜਛ ਗੰਧਰਬ ਉਰਗ, ਕਹੂੰ ਵਿਦਿਆਰਤ ਕਬਹੂੰ ਵਿਦਿਆ ਧਰ, ਕਹੂੰ ਭਏ ਕਿੰਨਰ ਪਿਸਾਚ, ਕਹੂੰ ਪ੍ਰੇਤ ਹੋ। ਕਹੂੰ ਹੋਏ ਕੈ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਹੂੰ ਹੋਏ ਕੈ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਹੂੰ ਕੋਕ ਕਾਬ ਹੋਏ ਕੈ ਪੁਰਾਣ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਣ ਲੇਤ ਹੋ। ਕਹੂੰ ਵੇਦ ਰੀਤ, ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰ ਗੁਣ ਸਮੇਤ ਹੋ। ਸੋ ਸੰਗਤ ਜੀ, ਤੁਸੀਂ ਕੌਮਾਂ ਜਿੱਥੇ ਲੱਗੀਆਂ ਵੇਖ ਰਹੇ ਹੋ, ਸਾਰੇ ਵਿਸਰਾਮ ਇੱਥੇ ਨੇ। ਇਹ ਜਿਹੜੀ ਬਾਣੀ ਹੈ ਸੁੰਦਰ ਗੁਟਕਾ ਦਮਦਮੀ ਟਕਸਾਲ ਦਾ ਐਪ ਆ, ਪਲੇਲਿਸਟ ਵਿੱਚ ਤੁਹਾਨੂੰ ਮਿਲ ਜੂਗੀ, ਉਹਦੇ ਵਿੱਚ ਇਹ ਲਿਖੀ ਹੋਈ ਹੈ। ਕਹੂੰ ਦੇਵਦਾਨ ਕੇ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ। ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ, ਕਹੂੰ ਇੰਦਰ ਪਦਵੀ ਛਪਾਏ ਛੀਨ ਲੇਤ ਹੋ। ਕਤਹੂੰ ਵਿਚਾਰ ਅਬਚਾਰ ਕੋ ਵਿਚਾਰਤ ਹੋ। ਕਹੂੰ ਨਿਜ ਨਾਰ ਪਰ ਨਾਰ ਕੇ ਨਿਕੇਤ ਹੋ। ਕਹੂ ਕਹੂੰ ਵੇਦ ਰੀਤ, ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰ ਗੁਣ ਸਮੇਤ ਹੋ। ਕਹੂੰ ਸ਼ਸਤਰ ਧਾਰੀ, ਕਹੂੰ ਵਿਦਿਆ ਕੇ ਵਿਚਾਰੀ, ਕਹੂੰ ਮਾਰਤ ਆਹਾਰੀ, ਕਹੂੰ ਨਾਰ ਕੇ ਨਿਕੇਤ ਹੋ। ਕਹੂੰ ਦੇਵ ਬਾਨੀ, ਕਹੂੰ ਸਾਰਦਾ ਭਵਾਨੀ, ਕਹੂੰ ਮੰਗਲਾ ਮਿੜਾਨੀ, ਕਹੂੰ ਸਿਆਮ ਕਹੂੰ ਸੇਤ ਹੋ। ਕਹੂੰ ਧਰਮ ਧਾਮੀ, ਕਹੂੰ ਸਰਬ ਠੌਰ ਗਾਮੀ, ਕਹੂੰ ਜਤੀ ਕਹੂੰ ਕਾਮੀ, ਕਹੂੰ ਦੇਤ ਕਹੂੰ ਲੇਤ ਹੋ।
ਕਹੂੰ ਵੇਦ ਰੀਤ ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰ ਗੁਣ ਸਮੇਤ ਹੋ। ਕਹੂੰ ਜਟਾ ਧਾਰੀ, ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ, ਕਹੂੰ ਸਾਧਨਾ ਕਰਤ ਹੋ। ਕਹੂੰ ਕਾਨ ਫਾਰੇ, ਕਹੂੰ ਡੰਡੀ ਹੋਏ ਪਧਾਰੀ। ਕਹੂੰ ਫੂਕ ਫੂਕ ਪਾਵਨ ਕੋ ਪ੍ਰਿਥੀ ਕੈ ਧਰਤ ਹੋ, ਪ੍ਰਿਥੀ ਪੈ ਧਰਤ ਹੋ। ਕਤਹੂੰ ਸਿਪਾਹੀ ਹੋਏ ਕੈ ਸਾਧਤ ਸਲਾਹਨ ਕੋ। ਇੱਥੇ ਕਨੌੜੇ ਦੇ ਨਾਲ ਆਇਆ, ਧਿਆਨ ਰੱਖਣਾ, ਪਿੱਛੇ ਆਪਾਂ ਦਲਾਵਾਂ ਦੇ ਨਾਲ ਪੜ੍ਹ ਕੇ ਆਏ ਆ, ਕੈ ਕੈ ਲੱਗਾ ਕਉ। ਕਹੂੰ ਛਤਰੀ ਹੋਏ ਕੈ ਅਰ ਮਾਰਤ ਮਰਤ ਹੋ। ਕਹੂੰ ਕਹੂੰ ਭੂਮ ਭਾਰ ਕਉ ਉਤਾਰਤ ਹੋ ਮਹਾਰਾਜ। ਕਹੂੰ ਭਵ ਭੂਤਨ ਕੀ ਭਾਵਨਾ ਭਰਤ ਹੋ। ਕਹੂੰ ਗੀਤ ਨਾਦ ਕੇ ਨਿਦਾਨ ਕੋ ਬਤਾਵਤ ਹੋ। ਕਹੂੰ ਨਿਰਤਕਾਰੀ ਚਿੱਤਰਕਾਰੀ ਕੇ ਨਿਧਾਨ ਹੋ। ਕਹੂੰ ਪਿਊਖ ਹੋਏ ਕੈ, ਪੱਪਾ ਊੜੇ ਦਲੈਂਕੜ ਖੱਖਾ, ਇੱਥੇ ਜਈਏ ਨੂੰ ਦਲੈਂਕੜ ਆਇਆ, ਊੜੇ ਦਲੈਂਕੜ ਉਚਾਰਨ ਕਰਨਾ, ਪਿਊਖ ਪਿਊਖ ਉਚਾਰਨ ਕਰਨਾ। ਕਤਹੂੰ ਪਿਊਖ ਹੋਏ ਕੈ ਪੀਵਤ ਪਿਵਾਵਤ ਹੋ। ਕਤਹੂੰ ਮਿਊਖ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ, ਇੱਥੇ ਮੰਮਾ ਇੱਥੇ ਪੱਪਾ ਹੈ, ਮਿਊਖ ਊਖ। ਕਹੂੰ ਮਦ ਪਾਨ ਹੋ। ਕਹੂੰ ਮਹਾਸੂਰ ਹੋਏ ਕੈ ਮਾਰਤ ਮਵਾਸਣ ਕੋ। ਕਹੂੰ ਮਹਾਦੇਵ ਦੇਵਤਾਨ ਕੇ ਸਮਾਨ ਹੋ। ਕਹੂੰ ਮਹਾਦੀਨ ਕਹੂੰ ਦਰਬ ਕੇ ਅਧੀਨ। ਇਹਨੂੰ ਦਰਬ ਨਹੀਂ ਕਹਿਣਾ, ਦਰਬ, ਦਰਬ ਉਚਾਰਨ ਕਰਨਾ, ਪੈਰ ਵਿੱਚ ਰਾਰਾ ਹੈ, ਦਰਬ। ਦਰਬ ਕੇ ਅਧੀਨ। ਕਹੂੰ ਵਿਦਿਆ ਮੈਂ ਪਰਮੀ ਪ੍ਰਬੀਨ, ਕਹੂੰ ਭੂਮ ਕਹੂੰ ਭਾਣ ਹੋ। ਕਹੂੰ ਅਕਲੰਕ, ਅਕਲੰਕ ਉਚਾਰਨ ਕਰਨਾ, ਅਕਲੰਕ ਨਹੀਂ ਬੋਲਣਾ, ਅਕਲੰਕ। ਅਕਲੰਕ ਕਹੂੰ ਮਾਰਤ ਮਯੰਕ, ਇਹਨੂੰ ਮਯੰਕ ਉਚਾਰਨ ਕਰਨਾ, ਮਯੰਕ, ਮੰਮਾ ਈੜੀ ਸਿਆਰੀ ਐੜੇ ਟਿੱਪੀ ਕੱਕਾ, ਮਯੰਕ। ਕਹੂੰ ਪੂਰਨ ਪ੍ਰਜੰਕ, ਕਹੂੰ ਸੁਧਤਾ ਕੀ ਸਾਰ ਹੋ। ਕਹੂੰ ਦੇਵ ਧਰਮ, ਕਹੂੰ ਸਾਧਨਾ ਕੇ ਹਰਮ, ਕਹੂੰ ਕੁਤਸਤ ਕੁਕਰਮ। ਇਹਨੂੰ ਕੁੱਤ ਸਤ ਨਹੀਂ ਕਹਿਣਾ, ਕੋ ਤਸਤ, ਕੱਕੇ ਔਂਕੜ ਜਿਹੜਾ ਇਹ ਵੱਖਰਾ ਕਰ ਦੇਣਾ, ਕੋ ਤਸਤ, ਤੱਤਾ ਸੱਸਾ ਤੱਤਾ, ਇਸ ਇਹ ਇਕੱਠਾ ਬੋਲ ਦੇਣਾ। ਕੁਤਸਤ ਕੁਕਰਮ, ਕਹੂੰ ਧਰਮ ਕੇ ਪ੍ਰਕਾਰ ਹੋ। ਕਹੂੰ ਪੌਣ ਆਹਾਰੀ, ਕਹੂੰ ਵਿਦਿਆ ਕੀ ਵਿਚਾਰੀ, ਕਹੂੰ ਜੋਗੀ ਜਤੀ ਬ੍ਰਹਮਚਾਰੀ, ਨਰ ਕਹੂੰ ਨਾਰ ਹੋ। ਕਹੂੰ ਛਤਰ ਧਾਰੀ, ਕਹੂੰ ਛਾਲਾ ਧਰੇ ਸ਼ੈਲ ਭਾਰੀ।
ਕਹੂੰ ਸ਼ੱਕ ਵਾਰੀ, ਕਹੂੰ ਛਲ ਕੇ ਪ੍ਰਕਾਰ ਹੋ, ਕਹੂੰ ਗੀਤ ਕੇ ਗਵਈਆ, ਇਹਨੂੰ ਗਵਈਆ ਉਚਾਰਨ ਕਰਨਾ, ਗਵਈਆ। ਕਹੂੰ ਬੇਨ ਕੇ ਬਜਈਆ, ਇਹਨੂੰ ਬਜਈਆ ਉਚਾਰਨ ਕਰਨਾ। ਕਹੂੰ ਨਿਰਪ ਕੇ ਨਚਈਆ, ਇਹਨੂੰ ਨਚਈਆ ਉਚਾਰਨ ਕਰਨਾ। ਜਿਵੇਂ ਆਪਾਂ ਤਵੈ ਪ੍ਰਸਾਦ ਸਵਈਆ ਦੇ ਵਿੱਚ ਪੜ੍ਹਦੇ ਹਾਂ ਮਲਈਆ ਦਵਈਆ, ਉਸੇ ਤਰ੍ਹਾਂ ਨਚਈਆ। ਕਹੂੰ ਨਰ ਕੋ ਆਕਾਰ ਹੋ, ਕਹੂੰ ਬਦੇ ਬਾਨੀ, ਕਹੂੰ ਕੱਕੋ ਕੀ ਕਹਾਣੀ, ਕਹੂੰ ਰਾਜਾ ਕਹੂੰ ਰਾਨੀ, ਕਹੂੰ ਨਾਰ ਕੇ ਪ੍ਰਕਾਰ ਹੋ, ਕਹੂੰ ਬੇਨ ਕੇ ਬਜਈਆ, ਕਹੂੰ ਧੇਨ ਕੇ ਚਰਈਆ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨੇ ਨੇ। ਕਹੂੰ ਲਾਖਣ ਲਵਈਆ, ਕਹੂੰ ਸੁੰਦਰ ਕੁਮਾਰ ਹੋ, ਸੁਧਤਾ ਕਿਸਾਨ ਹੋ, ਕਿ ਸੰਤਨ ਕੇ ਪ੍ਰਾਨ ਹੋ, ਕਿ ਦਾਤਾ ਮਹਾਦਾਨ ਹੋ, ਕਿ ਨਿਰਦੋਖੀ ਨਿਰੰਕਾਰ ਹੋ, ਨਿਰਜੁਰ ਨਿਰੂਪ ਹੋ, ਕਿ ਸੁੰਦਰ ਸਰੂਪ ਹੋ, ਕਿ ਭੂਪਣ ਕੇ ਭੂਪ ਹੋ, ਕਿ ਦਾਤਾ ਮਹਾਦਾਨ ਹੋ, ਪ੍ਰਾਨ ਕੇ ਬਚਈਆ, ਬਚਈਆ ਉਚਾਰਨ ਕਰਨਾ, ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਇਹਨੂੰ ਦਵਈਆ ਇੱਥੇ ਦੱਦੇ ਨੂੰ ਸਿਹਾਰੀ ਲੱਗੀ ਹੈ, ਦਵਈਆ। ਰੋਗ ਸੋਗ ਕੇ ਮਟਈਆ, ਸਿਹਾਰੀ ਲਾ ਕੇ ਮਟਈਆ, ਕਿਦੋ ਮਾਨੀ ਮਹਾ ਮਾਨ ਹੋ, ਵਿਦਿਆ ਕੇ ਵਿਚਾਰ ਹੋ, ਕਿ ਅਦਵੈ ਅਵਤਾਰ ਹੋ, ਅਦਵੈ ਉਚਾਰਨ ਕਰਨਾ, ਅਵਤਾਰ ਹੋ, ਕਿ ਸਿੱਧਤਾ ਕੀ ਸੂਰਤ ਹੋ, ਕਿ ਸੁਧਤਾ ਕੀ ਸਾਨ ਹੋ, ਜੋਬਨ ਕੇ ਜਾਲ ਹੋ, ਕਿ ਕਾਲ ਕਹੂੰ ਕੇ ਕਾਲ ਹੋ, ਕਿ ਸਤਰਨ ਕੇ ਸੂਲ ਹੋ, ਕਿ ਮਿੱਤਰਨ ਕੇ ਪ੍ਰਾਣ ਹੋ। ਕਹੂੰ ਬ੍ਰਹਮਬਾਦ, ਕਹੂੰ ਵਿਦਿਆ ਕੋ ਵਿਖਾਦ, ਕਹੂੰ ਨਾਦ ਕੋ ਨਨਾਦ, ਕਹੂੰ ਪੂਰਨ ਭਗਤ ਹੋ, ਕਹੂੰ ਵੇਦ ਗਿਰੀਤ, ਕਹੂੰ ਵਿਦਿਆ ਕੀ ਪ੍ਰਤੀਤ, ਕਹੂੰ ਨੀਤ ਔ ਅਨੀਤ, ਕਹੂੰ ਜਵਾਲਾ ਜਵਾਲਾ ਸੀ ਜਗਤ ਹੋ। ਪੂਰਨ ਪ੍ਰਤਾਪ ਕਹੂੰ ਇਕਾਤੀ ਕੋ ਜਾਪ, ਕਹੂੰ ਤਾਪ ਕੋ ਅਤਾਪ, ਕਹੂੰ ਜੋਗ ਤੇ ਡਿਗਤ, ਡਿਗਤ ਪਾਠ ਇਕੱਠਾ ਹੀ ਉਚਾਰਨ ਕਰਨਾ। ਕਹੂੰ ਜੋਗ ਤੇ ਡਿਗਤ ਹੂੰ, ਕਹੂੰ ਬਰ ਦੇਤ, ਕਹੂੰ ਛਲ ਸਿਉ ਛਿਨਾਏ ਲੇਤ। ਸਰਬ ਕਾਲ ਸਰਬ ਠੌਰ ਏਕ ਸੇ ਲਗਤ ਹੋ। ਸੋ ਸੰਗਤ ਜੀ, ਇੱਥੇ ਵੀਹ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਦੂਜੇ ਜੇ ਆਪਾਂ ਦੂਜਾ ਪਾਠ ਇਸਦਾ ਬਣ ਗਿਆ, ਪਹਿਲਾ ਪਾਠ ਪਲੇਲਿਸਟ ਵਿੱਚ ਪਿਆ ਹੋਇਆ, ਅਕਾਲ ਉਸਤਤ ਦੀ ਬਾਣੀ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।